ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਤੁਸੀਂ ਸਾਤੋਂ ਪ੍ਰਿੰਟਡ ਸੂਟ ਵੀ ਆਰਡਰ ਕਰ ਸਕਦੇ ਹੋ ਤੇ ਵਰਕ ਵਾਲੇ ਸੂਟ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਬਹੁਤ ਸੋਹਣੇ ਆਪਣੇ ਮਸ਼ੀਨ ਵਰਕ ਦੇ ਸੂਟ ਨੇ ਜਿਹੜੇ ਰੈਡੀ ਕੀਤੇ ਹੋਏ ਨੇ, ਬਿਲਕੁਲ ਹੀ ਨੋਰਮਲ ਰੇਟ ਹੋਊਗਾ। ਤੇ ਜਿਹੜਾ ਕੰਮ ਹੈ ਇਹ ਸਾਰਾ ਆਪਣਾ ਪਫ ਮਸ਼ੀਨ ਵਾਲਾ ਕਰਿਆ ਹੁੰਦਾ ਹੈਗਾ ਤੇ ਆਪਾਂ ਕੰਪਿਊਟਰੀ ਵਰਕ ਨਹੀਂ ਕਰਵਾਉਂਦੇ ਹੈਗੇ, ਠੀਕ ਹੈ ਜੀ। ਕਿਉਂਕਿ ਜੋ ਕੰਪਿਊਟਰੀ ਵਰਕ ਵਾਲਾ ਸੂਟ ਹੁੰਦੇ ਨੇ ਉਹ ਤੁਹਾਨੂੰ ਠੀਕ ਰੇਂਜ ਦੇ ਮਿਲ ਜਾਂਦੇ ਨੇ, ਇਸ ਤੋਂ ਵੀ ਘੱਟ ਰੇਟ ਦੇ ਵਿੱਚ ਪੈ ਜਾਂਦਾ, ਕਿਉਂਕਿ ਉਹ ਵਰਕ ਹੈ ਜਿਹੜਾ ਸਸਤਾ ਹੁੰਦਾ। ਦੇਖੋ ਜੀ, ਇਹ ਆਪਾਂ ਨੇ ਜਾਰਜਟ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ। ਜਾਰਜਟ ਦੀ ਕੁਆਲਿਟੀ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ, ਵਧੀਆ ਸਟੱਫ ਹੋਊਗਾ ਜਾਰਜਟ ਦਾ, ਸੌਫਟ ਵਾਲੀ ਜਾਰਜਟ ਹੈਗੀ। ਤੇ ਇਹਦਾ ਆਪਾਂ ਨੇ ਇਸ ਤਰ੍ਹਾਂ ਨੈਕ ਰੈਡੀ ਕੀਤਾ ਹੋਇਆ ਹੈਗਾ। ਦੇਖੋ ਜੀ, ਬਹੁਤ ਸੋਹਣਾ ਹੈਵੀ ਆ ਜਿਹੜਾ ਆਪਾਂ ਨੇ ਨੈਕ ਇਹ ਰੈਡੀ ਕੀਤਾ ਹੋਇਆ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਬਾਕੀ ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਇਹ ਆਪਾਂ ਸੂਟ ਰੈਡੀ ਕਰਵਾਏ ਹੈਗੇ। ਜੇ ਮੇਰੀ ਭੈਣ ਕੋਈ ਆਰਡਰ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਸਾਤੋਂ ਆਰਡਰ ਕਰ ਸਕਦੇ ਹੋ। ਲੈਂਥ ਤੁਸੀਂ ਕਿੰਨੀ ਮਰਜ਼ੀ ਰੱਖ ਸਕਦੇ ਹੋ। ਘੇਰਾ ਹੈਗਾ 24 ਇੰਚ, ਆਪਾਂ ਘੇਰਾ ਰੱਖ ਕੇ ਸੂਟ ਆ ਜਿਹੜੇ ਰੈਡੀ ਕਰਵਾਏ ਹੈਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੋਇਆ, ਨੈਕ ਦੇ ਉੱਪਰ ਵਰਕ ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੇ ਆਪਾਂ ਨੇ ਇਹਦੇ ਵਿੱਚ ਭਰਮਾ ਟਾਂਕੇ ਦਾ ਵੀ ਕੰਮ ਕੀਤਾ ਤੇ ਸਿੰਗਲ ਟਾਂਕੇ ਦਾ ਵੀ ਕੰਮ ਕੀਤਾ ਹੋਇਆ। ਬਹੁਤ ਸੋਹਣੇ ਜਿਹੜੇ ਥ੍ਰੈਡ ਕਲਰ ਲਾਏ ਹੋਏ ਹੈਗੇ। ਕਿਸੇ ਵੀ ਏਜ ਦੀ ਮੇਰੀ ਭੈਣ ਹੈ ਜਿਹੜੀ ਸੂਟ ਸਟਿਚ ਕਰਵਾ ਸਕਦੀ ਹੈ। ਤੁਸੀਂ ਬੇਸ ਕਲਰ ਦੁਪੱਟੇ ਦਾ ਰੱਖ ਕੇ ਇਸ ਤਰ੍ਹਾਂ ਦੇ ਇਹਦੇ ਵਿੱਚ ਕਲਰ ਹੈ ਜਿਹੜੇ ਥ੍ਰੈਡ ਕਲਰ ਆ ਉਹ ਟਾਈ ਡਾਈ ਕਰਵਾ ਸਕਦੇ ਹੋ ਜਾਂ ਕੰਟਰਾਸਟ ਦੁਪੱਟਾ ਵੀ ਇਹਦੇ ਨਾਲ ਡਾਈ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਣਾ ਬਣਿਆ ਹੋਇਆ ਨੈਕ ਦੇ ਉੱਪਰ, ਨੈਕ ਪੂਰਾ ਹੈਵੀ ਰੱਖਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਦੀ ਬਾਂਹ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਦੇਖੋ ਜੀ, ਬਾਂਹ ਦੇ ਉੱਪਰ ਵੀ ਪ੍ਰੋਪਰ ਹੈਵੀ ਕੰਮ ਕੀਤਾ ਹੋਇਆ ਹੈਗਾ। ਇਹ ਨਹੀਂ ਹੈਗਾ ਸੀ ਆਪਾਂ ਹਲਕਾ ਜਿਹਾ ਕੰਮ ਹੈ ਜਿਹੜਾ ਬਾਂਹ ਦੇ ਉੱਪਰ ਕੀਤਾ ਹੋਇਆ ਹੈਗਾ। ਤੇ ਬਾਂਹ ਆਪਣੀ ਪੂਰੀ ਹੈਵੀ ਹੈ ਜਿਹੜੀ ਰੱਖੀ ਹੋਈ ਆ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਪੂਰੀ ਬਾਂਹ ਦੇ ਵਿੱਚ ਜਿੰਨੀ ਤੁਹਾਡੀ ਬਾਂਹ ਦੀ ਲੈਂਥ ਹੋਊਗੀ ਓਨਾ ਆਪਣਾ ਬਾਂਹ ਦੇ ਉੱਪਰ ਆ ਜਿਹੜਾ ਕੰਮ ਕੀਤਾ ਹੋਇਆ ਹੈਗਾ। ਬਾਕੀ ਕੰਮ ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਉਹ ਚੈੱਕ ਕਰ ਸਕਦੇ ਹੋਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ ਤੇ ਨਾਲ ਹੀ ਆਪਣਾ ਇਹਦੇ ਵਿੱਚ ਸ਼ੇਡ ਵਾਲਾ ਕੰਮ ਵੀ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਕੰਮ ਕੀਤਾ ਹੈ, ਸੂਟ ਵੀ ਬਹੁਤ ਸੋਹਣਾ ਜ਼ਿਆਦਾ ਬਣ ਕੇ ਰੈਡੀ ਹੋਇਆ ਹੈਗਾ। ਤੇ ਕਲਰ ਤੁਹਾਨੂੰ ਪ੍ਰੋਪਰ ਸਹੀ ਨਜ਼ਰ ਆ ਰਿਹਾ, ਹੋ ਸਕਦਾ 19-20 ਦਾ ਫਰਕ ਹੋਵੇ, ਠੀਕ ਹੈ ਜੀ।
ਤੇ ਬਹੁਤ ਸੋਹਣਾ ਸੂਟ ਆਪਣਾ ਇਹ ਰੈਡੀ ਹੋਇਆ ਗਾ। ਇਹ ਬਾਹਾਂ ਹੋ ਗਈਆਂ ਤੇ ਆਪਾਂ ਨੈਕ ਤੁਹਾਨੂੰ ਫੇਰ ਦਿਖਾ ਦਿੰਨੇ ਆਂਗੇ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਘੇਰਾ ਆਪਾਂ ਇਹਦਾ 24 ਇੰਚ ਰਖਾ ਕੇ ਸੂਟ ਰੈਡੀ ਕਰਵਾਇਆ ਹੈਗਾ ਤੇ ਤੁਸੀਂ ਹੋ ਸਕਦਾ 25 ਵੀ ਬਣ ਜੇ ਘੇਰਾ, ਠੀਕ ਹੈ। ਤੇ ਲੈਂਥ ਤੁਸੀਂ ਕਿੰਨੀ ਮਰਜ਼ੀ ਰੱਖ ਸਕਦੇ ਹੋ। ਲਓ ਜੀ, ਇਹ ਆਪਾਂ ਵਿਦਆਊਟ ਦੁਪੱਟਾ ਜਿਹੜਾ ਸੂਟ ਰੈਡੀ ਕਰਵਾਇਆ ਹੈਗਾ। ਤੁਸੀਂ ਦੁਪੱਟਾ ਜੇ ਸਾਤੋਂ ਲੈਣਾ ਚਾਹੁੰਦੇ ਹੋਗੇ, ਕਿਹੜੀ ਕੁਆਲਿਟੀ ਦਾ ਤੁਸੀਂ ਦੁਪੱਟਾ ਲਗਵਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਬਿਨਾਂ ਦੁਪੱਟੇ ਤੋਂ ਵੀ ਤੁਸੀਂ ਸੂਟ ਆ ਜਿਹੜੇ ਮੰਗਵਾ ਸਕਦੇ ਹੋ, ਆਪਣੇ ਕੋਲੇ ਰੈਡੀ ਹੈਗਾ, ਠੀਕ ਹੈ ਜੀ। ਕਿਉਂਕਿ ਹੁਣ ਪ੍ਰੋਗਰਾਮ ਆ ਰਹੇ ਨੇਗੇ, ਤੁਸੀਂ ਸੂਟ ਇਸ ਤਰ੍ਹਾਂ ਦੇ ਮੰਗਵਾ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਹੈਂਡ ਵਰਕ ਦੇ ਸੂਟ ਨਹੀਂ ਚਾਹੁੰਦੀਆਂ, ਉਹ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਕਲਰ ਦੱਸ ਕੇ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਬਣਵਾ ਸਕਦੇ ਹੋਗੇ, ਠੀਕ ਹੈ ਜੀ। ਆਪਣੇ ਕੋਲੇ ਰੈਡੀ ਹੈਗਾ ਤੇ ਬਾਕੀ ਆਪਾਂ ਹੋਰ ਵੀ ਸੂਟ ਆਪਣੇ ਕੋਲ ਰੈਡੀ ਹੋ ਕੇ ਆ ਰਹੇ ਨੇ, ਉਹ ਵੀ ਤੁਹਾਡੇ ਨਾਲ ਆਪਾਂ ਜ਼ਰੂਰ ਵੀਡੀਓ ਪਾਵਾਂਗੇ। ਲਓ ਜੀ, ਇਹ ਵਾਲਾ ਆਪਾਂ ਸੂਟ ਹੈਗਾ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ, ਨੈਚੁਰਲ ਕਰੇਪ ਦੇ ਉੱਪਰ ਆ ਗਿਆ। ਤੇ ਇਹ ਆਪਾਂ ਕੱਲਾ ਇਹਦੇ ਉੱਪਰ ਘੇਰ ਦਾ ਕੰਮ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਇਹਨੂੰ ਟਮਾਟਰ ਸ਼ੇਡ ਜਿਹਾ ਵੀ ਕਹਿ ਸਕਦੇ ਹੋ ਜਾਂ ਰਸਟੀ ਕਲਰ ਦੇ ਵਿੱਚ, ਰਸਟ ਕਲਰ ਕਹਿ ਸਕਦੇ ਹੋਗੇ। ਤੇ ਰਸਟ ਕਲਰ ਦੇ ਉੱਪਰ ਆਪਾਂ ਕੰਮ ਕੀਤਾ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਬਾਕੀ ਜਦੋਂ ਸਟਿਚਿੰਗ ਹੋ ਜਾਂਦਾ ਨਾ, ਸੂਟ ਦੀ ਲੁੱਕ ਹੈ ਜਿਹੜੀ ਉਹ ਚੇਂਜ ਹੋ ਜਾਂਦੀ ਹੈਗੀ, ਠੀਕ ਹੈ ਜੀ। ਜਦੋਂ ਆਪਾਂ ਸਟਿਚਿੰਗ ਵਗੈਰਾ ਕਰਵਾ ਲੈਂਦੇ ਹੈਗੇ, ਸੂਟ ਦੀ ਫਿਨਿਸ਼ਿੰਗ ਵਧੀਆ ਹੋ ਜਾਂਦੀ ਹੈਗੀ। ਤੇ ਇਹ ਆਪਣਾ ਘੇਰ ਦਾ ਕੰਮ ਕੀਤਾ ਹੋਇਆ ਹੈਗਾ ਇਸ ਤਰ੍ਹਾਂ, ਤੇ ਬਹੁਤ ਸੋਹਣੀ ਬੇਲ ਹੈ ਜਿਹੜੀ ਘੇਰ ਦੇ ਉੱਪਰ ਪਾਈ ਹੋਈ ਆ। 25 ਇੰਚ ਆਪਾਂ ਨੇ ਘੇਰਾ ਰੱਖਿਆ ਹੋਇਆ ਹੈਗਾ। ਤੁਸੀਂ 23, 24 ਜਿੰਨਾ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ, ਕਿਉਂਕਿ ਘੱਟ ਵੀ ਹੋ ਸਕਦਾ ਹੈਗਾ। ਵੱਧ ਆਪਣਾ ਇਹ 25 ਇੰਚ ਰੱਖਿਆ ਹੋਇਆ, ਠੀਕ ਹੈ ਜੀ। ਬਾਕੀ ਵਰਕ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਔਰੇਂਜ ਜਿਹਾ ਕਲਰ ਆ ਰਿਹਾ, ਪਰ ਇਹ ਰਸਟੀ ਜਿਹਾ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਇਹ ਰੈਡੀ ਹੋਇਆ ਹੈਗਾ। ਵਰਕ ਦੇਖੋ, ਵਰਕ ਬਹੁਤ ਹੀ ਕਲੀਅਰਟੀ ਦਾ ਕੰਮ ਹੈ ਜਿਹੜਾ ਆਪਾਂ ਕਰਦੇ ਹਾਂ। ਪਫ ਮਸ਼ੀਨ ਵਾਲਾ ਆਪਾਂ ਕੰਮ ਕਰਾਉਂਦੇ ਹੈਗੇ, ਕੋਈ ਕੰਪਿਊਟਰ ਦਾ ਕੰਮ ਨਹੀਂ ਹੁੰਦਾ ਹੈਗਾ ਜੀ ਆਪਣਾ, ਠੀਕ ਹੈ ਜੀ। ਇਹ ਵਾਲਾ ਡਿਜ਼ਾਈਨ ਆ ਜਿਹੜਾ ਇਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ, ਠੀਕ ਹੈ। ਜੇ ਤੁਸੀਂ ਇਹਨੂੰ ਹੈਵੀ ਬਣਾਉਣਾ ਚਾਹੁੰਦੇ ਹੋਗੇ, ਜਿਸ ਤਰ੍ਹਾਂ ਇਹ ਬਾਂਹ ਦੇ ਉੱਪਰ ਕਰਿਆ ਹੋਇਆ ਹੈ, ਤੁਸੀਂ ਬਾਟਮ ਦੇ ਉੱਪਰ ਵੀ ਕਰ ਸਕਦੇ ਹੋਗੇ ਜਾਂ ਡਿਜ਼ਾਈਨ ਤੁਸੀਂ ਬਾਟਮ ਤੇ ਵੀ ਲਿਜਾ ਸਕਦੇ ਹੋਗੇ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਵਿਦਆਊਟ ਦੁਪੱਟਾ ਇਹ ਆਪਾਂ ਸੂਟ ਹੈ ਜਿਹੜੇ ਰੈਡੀ ਕੀਤੇ ਹੋਏ ਹੈਗੇ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਦੁਪੱਟਾ ਤੁਸੀਂ ਜਿਸ ਤਰ੍ਹਾਂ ਦਾ ਕਹੋਗੇ, ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਸਕਰੀਨਸ਼ਾਟ ਲੈ ਸਕਦੇ ਹੋ, ਸਕਰੀਨ ਦੇ ਉੱਪਰ ਆਪਣਾ ਨੰਬਰ ਦਿੱਤਾ ਹੋਇਆ ਹੁੰਦਾ WhatsApp ਦਾ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਆਪਣੇ ਕੋਲ ਸੂਟ ਰੈਡੀ ਆ, ਤੁਸੀਂ ਲੈ ਸਕਦੇ ਹੋਗੇ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ, ਠੀਕ ਹੈ ਜੀ। ਲਓ ਜੀ, ਤੇ ਅਗਲਾ ਸੂਟ ਇਹ ਆਪਣੇ ਸਟਿਚ ਕੀਤੇ ਹੋਏ ਹੈਗੇ।
ਇਹ ਆਪਾਂ ਨੇ ਮੋਡਾਲ ਸਿਲਕ ਦੇ ਉੱਪਰ ਸੂਟ ਰੈਡੀ ਕਰਵਾਇਆ। ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਹੈਗੇ, ਤੁਸੀਂ ਇਹਦੇ ਉੱਪਰ ਜਾਣਾ ਚਾਹੁੰਦੇ ਹੋ, ਇਹਦੇ ਉੱਪਰ ਵੀ ਕਰਵਾ ਸਕਦੇ ਹੋਗੇ। ਦੇਖੋ ਜੀ, ਤੁਸੀਂ ਸੂਟ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ, ਇਹ ਭੈਣ ਕਾਫੀ ਹੈਵੀ ਨੇ ਜਿਨ੍ਹਾਂ ਦਾ ਆਪਾਂ ਸੂਟ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਹੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ, ਦੇਖੋ ਜੀ। ਤੇ ਸ਼ੇਡ ਵਾਲਾ ਤੇ ਸਿੰਗਲ ਟਾਂਕੇ ਦਾ ਆਪਾਂ ਨੇ ਇਹਦੇ ਵਿੱਚ ਕੰਮ ਕੀਤਾ ਹੋਇਆ। ਇਸ ਤਰ੍ਹਾਂ ਦਾ ਡਿਜ਼ਾਈਨ ਵੀ ਤੁਸੀਂ ਬਣਵਾ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਘੇਰੇ ਦੇ ਉੱਪਰ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ, ਠੀਕ ਹੈ ਜੀ। ਲਓ ਜੀ, ਇਹ ਸਾਰਾ ਘੇਰੇ ਦੇ ਉੱਪਰ ਆ ਗਿਆ ਤੇ ਇਹ ਆਪਾਂ ਸਟਿਚ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਇਹਦਾ ਨੈਕ ਡਿਜ਼ਾਈਨ ਬਣਾਇਆ ਹੋਇਆ ਹੈਗਾ ਤੇ ਇਸ ਤਰ੍ਹਾਂ ਬਾਂਹ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ, ਵਰਕ ਕਰਿਆ ਹੋਇਆ, ਦੇਖੋ ਜੀ। ਠੀਕ ਹੈ ਜੀ। ਜਿਹੜਾ ਮੋਡਾਲ ਸਿਲਕ ਦਾ ਸਟੱਫ ਹੈ, ਇਹਦੇ ਵਿੱਚ ਇੰਨੀ ਸ਼ਾਈਨ ਨਹੀਂ ਹੈਗੀ। ਕਈ ਵਾਰ ਕੈਮਰੇ ਜਾਂ ਵੀਡੀਓ ਦੇ ਵਿੱਚ, ਕਿਉਂਕਿ ਕਮਰੇ ਦੇ ਵਿੱਚ ਲਾਈਟ ਵਗੈਰਾ ਲੱਗੀ ਹੁੰਦੀ ਹੈਗੀ, ਸਟੱਫ ਦੇ ਵਿੱਚ ਸ਼ਾਈਨਿੰਗ ਹੈ ਜਿਹੜੀ ਉਹ ਨਜ਼ਰ ਆ ਜਾਂਦੀ ਹੈਗੀ। ਬਟ ਇਹ ਸਟੱਫ ਵਧੀਆ, ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ ਕਿਉਂਕਿ ਇਹ ਇੰਨਾ ਸੀ ਥਰੂ ਨਹੀਂ ਹੈਗਾ, ਗੱਫ ਦੇ ਵਿੱਚ ਹੈ। ਬਟ ਜੇ ਤੁਸੀਂ ਲਾਈਨਿੰਗ ਲਾਓਗੇ ਤਾਂ ਤੁਸੀਂ ਇਹਨੂੰ ਵਿੰਟਰ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ, ਠੀਕ ਹੈ। ਤੇ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ, ਬਾਟਮ ਬਿਲਕੁਲ ਪਲੇਨ ਹੈਗੀ। ਤੇ ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ। ਦੇਖੋ ਜੀ, ਦੁਪੱਟੇ ਦੀ ਕੁਆਲਿਟੀ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ। ਤੇ ਸੈਮੀ ਚਨੂਨ ਦਾ ਆਪਾਂ ਨਵ ਭਾਰਤ ਦਾ ਦੁਪੱਟਾ ਜਿਹੜਾ ਉਹ ਲੈ ਕੇ ਆਉਂਦੇ ਆਂਗੇ। ਤੇ ਚਨੂਨ ਦੇ ਵਿੱਚ ਵੀ ਕਈ ਕੁਆਲਿਟੀਆਂ ਆਉਂਦੀਆਂ ਨੇ, ਸੈਮੀ ਚਨੂਨ ਦੇ ਵਿੱਚ ਵੀ, ਠੀਕ ਹੈ ਜੀ। ਇਸ ਤੋਂ ਘੱਟ ਰੇਂਜ ਵਾਲੇ ਵੀ ਆਉਂਦੇ ਆ, ਪਰ ਆਪਾਂ ਉਹ ਦੁਪੱਟੇ ਨਹੀਂ ਲੈ ਕੇ ਆਉਂਦੇ, ਆਪਾਂ ਵਧੀਆ ਦੁਪੱਟਾ ਹੀ ਲੈ ਕੇ ਆਉਂਦੇ ਆ। ਇਹ ਆਪਾਂ ਇਸ ਤਰ੍ਹਾਂ ਟਾਈ ਡਾਈ ਕੀਤਾ ਹੋਇਆ ਹੈਗਾ, ਦੇਖੋ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਆਪਣਾ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ ਤੇ ਇਹਦੇ ਵਿੱਚ ਲੈਸ ਵਗੈਰਾ ਨਹੀਂ ਲਗਾਉਣੀ ਹੈਗੀ। ਇਸ ਤਰ੍ਹਾਂ ਹੀ ਸੂਟ ਹੈ ਜਿਹੜੇ ਆਪਣੇ ਜਾਂਦੇ ਹੈਗੇ ਭੈਣ ਕੋਲੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋਅ ਹੋ ਜਾਊਗਾ। ਤੁਸੀਂ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਸਟੱਫ ਉੱਪਰ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਤੇ ਬਹੁਤ ਸੋਹਣਾ ਸਟੱਫ ਹੈ ਇਹ, ਠੀਕ ਹੈ ਜੀ। ਤੇ ਲਓ ਜੀ, ਅੱਗੇ ਦਿਖਾਉਣੀ ਆਪਣੇ ਕਾਟਨ ਦੇ ਸੂਟ ਜਿਹੜੇ ਸਟਿਚ ਹੋ ਕੇ ਜਾ ਰਹੇ ਨੇ। ਇਹਨਾਂ ਦੀ ਮੰਮੀ ਦੇ ਹੀ ਸੂਟ ਨੇਗੇ ਤੇ ਪ੍ਰਿੰਟ ਦੇ ਵਿੱਚ ਹੋਊਗਾ ਇਹ। ਲਓ ਜੀ, ਇਹ ਆਪਣੇ ਕੋਲ ਆ ਗਿਆ ਟਿਸਟਾ ਬ੍ਰਾਂਡ ਦਾ ਕਾਟਨ ਦਾ ਸੂਟ, ਠੀਕ ਹੈ ਜੀ। ਇਹ ਕਾਟਨ ਦਾ ਸਟੱਫ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ, ਇਸ ਤਰ੍ਹਾਂ ਦਾ ਕਲਰ ਹੋਊਗਾ ਤੇ ਇਹ ਵਿਦਆਊਟ ਲਾਈਨਿੰਗ ਆਪਣਾ ਸਟਿਚ ਕੀਤਾ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ, ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਹੋ ਗਈ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਸਿੰਗਲ ਕਲਰ ਦਾ ਡਾਈ ਕੀਤਾ ਹੋਇਆ। ਬਾਕੀ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਕਰਾਉਣਾ, ਦੁਪੱਟੇ ਨੂੰ ਫਿਨਿਸ਼ਿੰਗ ਕਰਾਉਣੀ ਆ ਜਾਂ ਨਹੀਂ ਕਰਾਉਣੀ, ਜਾਂ ਮੇਰੀਆਂ ਭੈਣਾਂ ਕਿਸੇ ਨੇ ਦੁਪੱਟੇ ਤੇ ਪੀਕੋ ਕਰਾਉਣੀ ਹੁੰਦੀ ਆ, ਉਹ ਸਾਨੂੰ ਤੁਸੀਂ ਜ਼ਰੂਰ ਮੈਸੇਜ ਛੱਡ ਦਿਆ ਕਰੋ, ਠੀਕ ਹੈ ਜੀ। ਕਿਉਂਕਿ ਕੋਈ ਵੀ ਚੀਜ਼ ਅਸੀਂ ਤੁਹਾਡੀ ਮਰਜ਼ੀ ਤੋਂ ਬਿਨਾਂ ਨਹੀਂ ਕਰਵਾਉਂਦੇ ਹੈਗੇ, ਠੀਕ ਹੈ। ਲਓ ਜੀ, ਇਹ ਹੋ ਗਿਆ ਆਪਣਾ ਟਿਸਟਾ ਕਾਟਨ ਦਾ ਸੂਟ। ਜੇ ਤੁਸੀਂ ਇਸ ਤਰ੍ਹਾਂ ਦੇ ਸੂਟ ਲੈਣਾ ਚਾਹੁੰਦੇ ਹੋ ਕਾਟਨ ਦੇ ਵਿੱਚ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਸੂਟ ਹੈ ਜਿਹੜੇ ਉਹ ਪੁੱਛ ਸਕਦੇ ਹੋ, ਠੀਕ ਹੈ। ਤੇ ਅਗਲਾ ਸੂਟ ਆ ਗਿਆ ਜੀ, ਇਹ ਵਾਲਾ ਹੈਗਾ ਈਸਟਾ ਦਾ।
ਇਹਦੇ ਨਾਲ ਦੇ ਵੀ ਸੂਟ ਆਪਾਂ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਹਾਂ, ਕਿਉਂਕਿ ਕਸਟਮਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਹੁਣ ਇਹ ਆਪਾਂ ਨੂੰ ਸਟਾਕ ਆ ਜਿਹੜਾ ਨਹੀਂ ਮਿਲ ਰਿਹਾ ਹੈਗਾ। ਠੀਕ ਹੈ, ਇਹ ਆਪਣੇ ਆ ਗਿਆ ਜ਼ੀਰੋ ਪ੍ਰਿੰਟ ਦੇ ਵਿੱਚ, ਇਸ ਤਰ੍ਹਾਂ ਦਾ ਕਲਰ ਹੋਊਗਾ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ, ਨੈਕ ਦੇ ਉੱਪਰ ਵੀ ਪਾਈਪਿੰਗ ਦਿੱਤੀ ਹੋਈ ਹੈਗੀ। ਠੀਕ ਹੈ ਜੀ, ਇਹ ਆਲ ਓਵਰ ਸੂਟ ਨੇ ਈਸਟਾ ਬ੍ਰਾਂਡ ਦਾ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆਗਾ, ਸਿੰਗਲ ਕਲਰ ਡਾਈ ਕੀਤਾ ਹੋਇਆ। ਠੀਕ ਹੈ, ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੁਹਾਨੂੰ ਸਾਡੇ ਸੂਟ ਤੇ ਡਿਜ਼ਾਈਨ ਕਿਵੇਂ ਦੇ ਲੱਗਦੇ ਹੁੰਦੇ ਆ। ਠੀਕ ਹੈ ਜੀ।